ਆਮ ਆਦਮੀ ਪਾਰਟੀ ਦਾ ਸਟੂਡੈਂਟ ਫੈਡਰੇਸ਼ਨ ਦਾ ਪ੍ਰੈਜ਼ੀਡੈਂਟ ਆ ਤੇ ਅੱਜ ਅਸੀਂ ਗਲੈਮਰ ਵਿਲਾ ਗਿਲਕੋ ਗ੍ਰੀਨ ਵੈਲੀ ਜਿਹੜਾ ਨਵਾਂ ਸਲੂਨ ਖੁੱਲਿਆ ਵਾ, ਉਹਦੀ ਇਨੌਗਰੇਸ਼ਨ ਜਿਹੜੀ ਆ ਇਸ਼ਾਂਕ ਡਾਕਟਰ ਇਸ਼ਾਂਕ ਕੁਮਾਰ, ਨਵੇਂ ਜੋ ਐਮਐਲਏ ਬਣੇ ਨੇ ਚੱਬੇਵਾਲ ਸਾਹਿਬ ਜੀ ਦੇ ਬੇਟੇ ਜੀ, ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਤੇ ਇਸ ਮੌਕੇ ਤੇ ਸਾਡੇ ਮੌਜੂਦ ਲਲਿਤ ਸਕਲਾਨੀ ਮੈਮ ਚੇਅਰਮੈਨ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ ਜੀ ਤੇ ਸਲੂਨ ਦੇ ਓਨਰ ਸਾਡੇ ਸੈਮ ਗਰੇਵਾਲ, ਸੋਢੀ ਗਰੇਵਾਲ ਭਾਜੀ ਹੁਣੀ ਸਨ। ਤੇ ਇਹ ਸਲੂਨ ਅੱਗੇ ਕੀ ਕਹੀਏ ਹੁਣ?
ਜੀ।
ਇਹ ਜਿਹੜਾ ਸਲੂਨ ਖੁੱਲਿਆ ਵਾ, ਇਹ ਹੁਸ਼ਿਆਰਪੁਰ ਰੋਡ ਨੂੰ ਜਾਂਦਾ ਗ੍ਰੀਨ ਗਿਲਕੋ ਵੈਲੀ ਦੇ ਬਾਹਰ ਖੁੱਲਿਆ ਵਾ। ਅੱਜ ਦੀ ਜਨਰੇਸ਼ਨ ਦੇ ਮੁਤਾਬਕ ਬਿਲਕੁਲ ਮਾਡਰਨਾਈਜ਼ਡ ਜਿਹੜਾ ਵਾ ਸਲੂਨ ਖੋਲ੍ਹਿਆ ਗਿਆ ਵਾ। ਤੇ ਇਹਨਾਂ ਦੀ ਸਰਵਿਸ ਆ ਜਿਹੜੀ ਪਹਿਲਾਂ ਵੀ ਮਾਡਲ ਟਾਊਨ ਚੱਲ ਰਹੀ ਹੈ ਗਲੈਮਰ ਵਿਲਾ, ਇਹ ਬ੍ਰਾਂਚ ਟੂ ਓਪਨ ਹੋਈ ਹੈ। ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਇੱਥੇ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਇਹਨਾਂ ਦੀ ਅਟੈਂਡਿੰਗ ਤੇ ਇਹਨਾਂ ਦੀ ਸਰਵਿਸ ਬਹੁਤ ਬਿਹਤਰੀਨ ਹੈ ਤੇ ਅੱਜ ਦੀ ਜਨਰੇਸ਼ਨ ਦੇ ਲਈ ਬਿਲਕੁਲ ਪਰਫੈਕਟ ਪੀਸ ਹੈ।
ਸਰ, ਇਹ ਮਿਕਸ ਹੈ ਫੀਮੇਲ ਮੇਲ?
ਹਾਂਜੀ, ਇਹ ਯੂਨੀਸੈਕਸ ਸੈਲੂਨ ਆ ਜਿਹੜਾ ਖੋਲ੍ਹਿਆ ਗਿਆ ਵਾ।
ਠੀਕ ਹੈ।
ਤੇ ਇਹਦੇ ਨਾਲ ਸਟਾਫ ਵੀ ਬਿਲਕੁਲ ਵੈਲ ਟ੍ਰੇਨਡ ਹੈ ਤੇ ਉਹ ਓਬਵੀਅਸਲੀ ਜਿਹੜਾ ਸਟਾਫ ਹੈ ਬਾਹਰੋਂ ਸਿੱਖ ਕੇ ਆ ਕੇ ਇੱਥੇ ਦੇ ਉਹਨਾਂ ਨੇ ਓਪਨ ਕੀਤਾ ਵਾ।
ਹੂੰ ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੋਵੇ, ਟ੍ਰੇਨਿੰਗ ਦਿੰਦੇ ਆ?
ਤੇ ਬਿਲ ਹਾਂਜੀ ਹਾਂਜੀ ਇਹਨਾਂ ਦੀ ਅਕੈਡਮੀ ਵੀ ਹੈਗੀ ਹੈ ਜਿਹੜੀ ਮਾਡਲ ਟਾਊਨ ਵੀ ਚੱਲਦੀ ਹੈ ਤੇ ਇੱਥੇ ਗ੍ਰੀਨ ਗਿਲਕੋ ਵੈਲੀ ਵੀ ਸ਼ੁਰੂ ਕੀਤੀ ਗਈ।
ਠੀਕ। ਕਿੰਨਵੀਂ ਬ੍ਰਾਂਚ ਹੈ ਸਰ?
ਇਹ ਸੈਕਿੰਡ ਬ੍ਰਾਂਚ ਓਪਨ ਕੀਤੀ ਗਈ ਹੈ।
ਹੋਰ ਵੀ ਖੋਲ੍ਹੀਆਂ ਜਾਣਗੀਆਂ?
ਹਾਂਜੀ, ਬਿਲਕੁਲ, ਅ, ਪ- ਪ੍ਰਮਾਤਮਾ ਦੀ ਮਿਹਰ ਰਹੀ ਤਾਂ ਹੋਰ ਕੁਝ ਸਾਲਾਂ ਦੇ ਵਿੱਚ ਹੋਰ ਵੀ ਇਹਦੀਆਂ ਬ੍ਰਾਂਚਿਸ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਖੋਲ੍ਹੀਆਂ ਜਾਣਗੀਆਂ।
ਤੇ ਇਹ ਕੋਈ ਆਫਰਾਂ ਵੀ ਦੇਣਗੇ?
ਹਾਂਜੀ, ਇਹ ਇਹਨਾਂ ਦੀਆਂ ਆਫਰਾਂ ਸਾਡੇ ਜਿਹੜੇ ਅ, ਸੋਢੀ ਗਰੇਵਾਲ ਸਾਹਿਬ ਨੇ, ਉਹ ਡਿਸਕਸ ਕਰ ਦੇਣਗੇ।
ਅ, ਮੇਰਾ ਨਾਮ ਸੈਮ ਗਰੇਵਾਲ ਹੈ ਜੀ, ਫਗਵਾੜੇ ਤੋਂ ਮੈਂ ਬਿਲੋਂਗ ਕਰਦਾ ਹਾਂ ਅਤੇ ਗਲੈਮਰ ਵਿਲਾ ਸਲੂਨ ਦੇ ਵਿਖੇ ਸਾਡੀ ਅੱਜ ਸੈਕਿੰਡ ਬ੍ਰਾਂਚ ਓਪਨ ਹੋਣ ਜਾ ਰਹੀ ਹੈ, ਜੋ ਕਿ ਗਿਲਕੋ ਗ੍ਰੀਨ ਦੇ ਬਾਹਰ ਹੈ ਜੀ, ਹੁਸ਼ਿਆਰਪੁਰ ਰੋਡ ਤੇ ਭੁੱਲਾ ਰਾਈ ਗੇਟ ਦੇ ਉੱਪਰ।
ਤੇ ਕੌਣ ਮੁੱਖ ਮਹਿਮਾਨ ਵਜੋਂ ਕੌਣ ਆ ਰਿਹਾ?
ਸੋ ਸਾਡੇ ਅੱਜ ਮੁੱਖ ਮਹਿਮਾਨ ਵਜੋਂ ਆ ਰਹੇ ਨੇ ਇਸ਼ਾਂਤ, ਜੋ ਕਿ ਸਾਡੇ ਅ, ਇਸ਼ਾਂਤ ਚੱਬੇਵਾਲ ਜੀ ਆ ਰਹੇ ਨੇ ਤੇ
ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਅੱਜ?
ਤੇ ਉਹਨਾਂ ਵੱਲੋਂ ਅੱਜ ਉਦਘਾਟਨ ਕੀਤਾ ਜਾ ਰਿਹਾ ਹੈ।
ਤੇ ਹੋਰ ਕੌਣ ਆ ਰਿਹਾ?
ਸੋ ਹੋਰ ਤਾਂ ਨਹੀਂ ਕੋਈ।
ਫਸਟ ਬ੍ਰਾਂਚ ਹੈ ਤੁਹਾਡੀ, ਸੈਕਿੰਡ ਹੈ?
ਸੋ ਇਹ ਸਾਡੀ ਸੈਕਿੰਡ ਬ੍ਰਾਂਚ ਓਪਨ ਹੋਣ ਜਾ ਰਹੀ ਹੈ।
ਫਸਟ ਬ੍ਰਾਂਚ ਕਿੱਥੇ?
ਜਾ ਰਹੀ ਹੈ।
ਫਸਟ ਬ੍ਰਾਂਚ ਕਿੱਥੇ ਹੈ?
ਫਸਟ ਬ੍ਰਾਂਚ ਸਾਡੀ ਸੀਗੀ ਮਾਡਲ ਟਾਊਨ। ਫਸਟ ਬ੍ਰਾਂਚ ਸਾਡੀ ਹੈਗੀ ਹੈ ਜੀ ਮਾਡਲ ਟਾਊਨ, ਜੋ ਕਿ ਆਲਰੇਡੀ ਹੀ ਬਹੁਤ ਹੀ ਵਧੀਆ ਚੱਲ ਰਹੀ ਹੈ। ਸੋ ਪਰਮਾਤਮਾ ਦੀ ਕਿਰਪਾ ਹੈ, ਅਸੀਂ ਅੱਜ ਸੈਕਿੰਡ ਬ੍ਰਾਂਚ ਦਾ ਉਦਘਾਟਨ ਕਰਨ ਜਾ ਰਹੇ ਹਾਂ।
ਸਾਰੀਆਂ ਬ੍ਰਾਂਚਾਂ ਤੁਹਾਡੀਆਂ ਫਗਵਾੜੇ ਹੀ ਹੈ?
ਹਾਂਜੀ, ਅਸੀਂ ਹੁਣ ਹੌਲੀ ਰੀਸੈਂਟ ਹੌਲੀ ਹੌਲੀ ਅਸੀਂ ਹੁਣ ਆਪਣੇ ਪੂਰੇ ਪੰਜਾਬ ਦੇ ਵਿੱਚ ਫੈਲਾਂਗੇ ਜੀ।
ਤੇ ਕਿ ਕਿਸ ਤਰ੍ਹਾਂ ਦਾ ਸਟਾਫ ਹੈ ਤੁਹਾਡੇ ਕੋਲ?
ਸਟਾਫ ਬਹੁਤ ਹੀ ਇੰਟੈਲੀਜੈਂਟ ਹੈਗਾ ਆ, ਪੜ੍ਹਿਆ ਲਿਖਿਆ ਹੈਗਾ ਹੈ। ਤੁਸੀਂ ਆਓ, ਇੱਕ ਵਾਰੀ ਚੈੱਕ ਕਰੋ ਆ ਕੇ।
ਸਰ, ਇਹਦੇ ਵਿੱਚ ਕਸਟਮਰ ਲਈ ਕੀ ਕੋਈ ਆਫਰ ਹੈਗੀ ਹੈ?
ਕਸਟਮਰ ਲਈ ਹਾਂਜੀ, ਜਿਹੜੇ ਅ, ਪਹਿਲੇ ਹੰਡਰਡ ਕਸਟਮਰ ਆਉਣਗੇ, ਉਹਨਾਂ ਨੂੰ ਅਸੀਂ ਫੋਰਟੀ ਪਰਸੈਂਟ ਆਫ ਦੇਵਾਂਗੇ, ਜਿੰਨੇ ਵੀ ਆਲ ਓਵਰ ਸਰਵਿਸਿਜ਼ ਦੇ ਉੱਪਰ ਹੈਗੀ ਹੈ ਜੀ।
ਠੀਕ ਠੀਕ ਹੈ। ਤੇ ਹੁਣ ਤੁਹਾਨੂੰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿਹੜੀ ਲੋਕਲ ਵੀ ਹੈ ਜਾਂ ਬਾਹਰ ਵੀ ਹੈ?
ਸਾਰੇ ਜਾਣੇ ਦੇਖੋ ਜੀ, ਖੂਬਸੂਰਤ ਦਾ ਜ਼ਮਾਨਾ ਹੈ ਜੀ ਅੱਜ ਕੱਲ੍ਹ, ਸੋ ਖੂਬਸੂਰਤ ਬਣਨਾ ਚਾਹੁੰਦੇ ਆ ਤਾਂ must visit in Glamour Villa, ਜੋ ਕਿ ਗਿਲਕੋ ਗ੍ਰੀਨ ਦੇ ਬਾਹਰ ਨਵੀਂ ਦੁਕਾਨ ਓਪਨ ਹੋ ਗਈ ਹੈ। ਸੋ ਆਓ ਤੇ ਆਪਣਾ ਆਸ਼ੀਰਵਾਦ ਦਿਓ ਤੇ ਸਰਵਿਸਿਜ਼ ਆਪਣੀਆਂ ਲਓ ਤੇ ਬਹੁਤ ਹੀ ਪਿਆਰਾ ਤੁਹਾਡੇ ਲਈ ਇੱਕ ਤੋਹਫਾ ਲੈ ਕੇ ਆਏ ਹਾਂ ਪੂਰੇ ਫਗਵਾੜੇ ਲਈ ਸ਼ਹਿਰ ਲਈ।
Sir, contact number ਦੱਸ ਦਿਓ ਆਪਣਾ।
ਨਾਮ ਤਵਿੰਦਾ ਰਾਮ, ਚੇਅਰਮੈਨ ਮਾਰਕੀਟ ਕਮੇਟੀ ਫਗਵਾੜਾ। ਸਾਡੇ ਛੋਟੇ ਵੀਰ ਸੋਢੀ ਵੀਰ ਤੇ ਸੈਮ ਵੀਰ ਜੀ ਵੱਲੋਂ ਇਹ ਬ੍ਰਾਂਚ ਦੂਜੀ ਨੰਬਰ ਖੋਲ੍ਹੀ ਗਈ। ਪਹਿਲਾਂ ਵੀ ਇਹਨਾਂ ਦੀ ਇੱਕ ਬ੍ਰਾਂਚ ਚੱਲ ਰਹੀ ਆ। ਮੈਂ ਆਪਣੇ ਇੱਥੇ ਵੀਰ ਜਿੰਨੇ ਵੀ ਸ਼ਹਿਰ ਵਾਸੀ, ਪਿੰਡ ਵਾਸੀ, ਜਿੰਨੇ ਵੀ ਭ- ਭਰਾ ਸਾਰੇ, ਇਹਨਾਂ ਨੂੰ ਮੈਂ ਇੱਕੋ ਹੀ ਬੇਨਤੀ ਕਰ ਰਿਹਾ ਕਿ ਇਹਨਾਂ ਦੇ ਕੋਲ ਦੋਵੇਂ ਹੀ ਇੱਥੇ ਲੇਡੀਜ਼ ਵੀ ਤੇ ਜੈਂਟਸ ਵੀ, ਦੋਨਾਂ ਲਈ ਕੰਮ ਹੋ ਰਿਹਾ ਹੈ। ਆਣ ਕੇ ਆਪਣਾ ਵੱਧ ਤੋਂ ਵੱਧ ਅ, ਆਣ ਕੇ ਇਹਨਾਂ ਦੀਆਂ ਸੁਵਿਧਾਵਾਂ ਜਿੰਨੀਆਂ ਵੀ ਚੱਲ ਰਹੀਆਂ, ਉਹਨਾਂ ਦਾ ਫਾਇਦਾ ਉਠਾਇਆ ਜਾਵੇ ਤੇ ਮੈਂ ਇਹ ਦਿਨ ਰਾਤ ਦਿਨ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ, ਸਾਡਾ ਵੀਰ ਹੋਰ ਅੱਗੇ ਬੁਲੰਦੀਆਂ ਤੇ ਜਾਵੇ। ਧੰਨ।